ਬਹੁਤ ਸਾਰੇ ਦਾਨੀ ਸੱਜਣ ਵੀ ਮਿਲ ਕੇ ਅਸੀਂ ਸਾਰੇ ਕਰਾਂਗੇ ਮਾਤਾ ਜੀ, ਕਰਾਂਗੇ ਸਾਰਾ।
ਬਹੁਤ ਮੰਦਿਆ ਇਹ ਬੱਚੇ ਕਦੇ ਦੇ।
ਨਾ ਨਾ, ਹਿੰਮਤ ਨਹੀਂ ਸਰ, ਹਿੰਮਤ ਨਹੀਂ, ਬਸ ਹਿੰਮਤ ਕਰਨੀ ਹੈ ਬਸ, ਬਸ ਕਰੂਗਾ ਬਾਬੇ ਨੇ ਕਰਨਾ ਸਰ।
ਬੱਚੇ ਕਦੇ ਦੋ ਆ ਮੇਰਾ ਪੁੱਤ।
ਉਰੇ ਆ ਇੱਧਰ, ਪੜ੍ਹਨਾ ਹੈ ਤੂੰ? ਅੱਛਾ, ਤੇਰੀ ਪੜ੍ਹਾਈ ਦਾ ਖਰਚਾ ਸਾਰਾ, ਕਿਤਾਬਾਂ ਦਾ ਸਾਰਾ ਕੁਝ ਦਾ।
ਹਾਂਜੀ।
ਕਿੱਥੇ?
ਮੈਂ ਸਰਕਾਰੀ ਸਕੂਲ।
ਕਿਹੜੀ ਕਲਾਸ 'ਚ?
ਮੈਂ ਫੋਰਥ।
ਹਾਂ, ਪੜ੍ਹਨਾ ਬੇਟੇ, ਅੱਛਾ, ਪੜ੍ਹ ਕੇ ਤੈਨੂੰ ਨੌਕਰੀ ਵੀ ਦੇਵਾਂਗੇ ਵੱਡੇ ਹੋਏ ਨੂੰ, ਚੰਗਾ। ਆ ਮਾਤਾ ਖੜੇ ਆ ਜੀ, ਆ ਆ ਬਜ਼ੁਰਗ ਮਾਤਾ ਦਾ ਘਰ ਹੈ ਜੀ, ਆ ਮਾਤਾ ਦਾ ਘਰ ਹੈ ਜੀ ਇਹ। ਆ ਦੇਖੋ, ਇਹਨਾਂ ਨੇ ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਹਜੇ ਬਾਕੀ ਸਾਰਾ ਕੁਝ ਕਰਨਾ ਸੀ, ਪਲਾਸਟਰ ਕਰਨਾ ਸੀ, ਇਹਨਾਂ ਨੇ ਪੱਕਾ ਘਰ ਪਾਇਆ ਸੀ ਆਪਣੇ ਵੱਲੋਂ ਜੀ। ਤੇ ਇੱਥੇ ਇੰਨਾ ਜ਼ਿਆਦਾ ਪਾਣੀ ਆਇਆ ਕਿ ਜਿੱਥੇ ਸਾਹਮਣੇ ਗੱਡੀਆਂ ਖੜੀਆਂ ਉਹ ਨਹਿਰ ਹੈ ਜੀ, ਉੱਥੇ ਨਹਿਰ ਦੇ ਉੱਪਰੋਂ ਦੀ ਪਾਣੀ ਚੱਲਿਆ ਜੀ। ਆਹ ਦੇਖ ਲਓ, ਸਾਰੀਆਂ ਕੰਧਾਂ ਇਹਨਾਂ ਦੀਆਂ, ਸਾਰੀਆਂ ਕੰਧਾਂ ਇੱਧਰੋਂ ਕੱਢ ਕੇ ਲੈ ਗਿਆ, ਮਤਲਬ ਇਹ ਸਾਰਾ ਕੁਝ ਇਹਨਾਂ ਦਾ। ਆਹ ਦੇਖ ਲਓ ਥੱਲੇ ਅਨਾਜ ਦਾ ਹਾਲ ਦੇਖ ਲਓ ਤੁਸੀਂ, ਘਰ ਦਾ ਸਾਰਾ ਸਮਾਨ ਇਹਨਾਂ ਦਾ। ਆਹ ਮਸ਼ੀਨ ਪਈ ਹੈ ਜੀ, ਵਾਸ਼ਿੰਗ ਮਸ਼ੀਨ ਪਈ ਹੈ, ਜਿੰਨਾ ਸੋਫਾ, ਮੰਜਾ, ਪੀੜ੍ਹੀ, ਕੋਈ ਚੀਜ਼ ਨਹੀਂ, ਦਰੀਆਂ, ਸਾਰਾ ਕੁਛ, ਮਤਲਬ ਇੱਕ ਵੀ ਚੀਜ਼ ਨਹੀਂ ਬਚੀ ਹੈ, ਸਿਰਫ ਬੜੀ ਮੁਸ਼ਕਲ ਨਾਲ ਜਾਨ ਬਚੀ ਹੈ ਜੀ ਬਸ। ਆਹ ਨਾਲ ਫਸਲ ਖੜੀ ਹੈ, ਦੇਖਣ ਨੂੰ ਹਰੀ ਹੈ ਜੀ ਇਹ, ਇਹਦੇ 'ਚ ਕੋਈ ਅਨਾਜ ਨਹੀਂ ਜੇ ਹੋਣਾ ਇਹ, ਮਤਲਬ ਇਹ ਸਾਰਾ ਇਹਦੇ ਉੱਪਰੋਂ ਦੀ ਪਾਣੀ ਚੱਲ ਗਿਆ, ਇਹ ਖਤਮ ਹੋ ਚੁੱਕਿਆ ਇਹ ਸਾਰਾ। ਤੇ ਇਹ ਮਤਲਬ ਹਜ਼ਾਰਾਂ ਏਕੜ ਇਹੋ ਜਿਹਾ, ਲੱਖਾਂ ਏਕੜ ਇਹੋ ਜਿਹਾ Punjab ਦੇ ਵਿੱਚ, ਇਹ ਬਰਬਾਦੀ ਦਾ ਮੰਜ਼ਰ ਹੈ ਜੀ, ਜੋ ਜਿਹਦੇ ਵਾਸਤੇ ਸਾਡੇ ਪ੍ਰਧਾਨ ਮੰਤਰੀ ਜੀ ਸੋਲਾਂ ਸੌ ਕਰੋੜ ਸਾਨੂੰ ਦੇ ਕੇ ਗਏ ਆ। ਬੜਾ ਦੁੱਖ ਹੁੰਦਾ ਇਹ ਗੱਲ ਨੂੰ ਜਦੋਂ ਆਪਾਂ ਲੋਕਾਂ ਦਾ ਹਾਲਾਤ ਦੇਖਦੇ ਹਾਂ। ਜਿੱਧਰੋਂ ਅਸੀਂ ਆਏ ਹਾਂ, ਦੋ ਜਗ੍ਹਾ ਤੇ ਤਾਂ ਮੇਰੀ ਗੱਡੀ ਫਸੀ ਹੈ ਜੀ, ਸੜਕਾਂ ਅਜੇ ਵੀ ਟੁੱਟੀਆਂ ਹੋਈਆਂ ਜੀ, ਲੋਕਾਂ ਦੇ ਘਰਾਂ ਦਾ ਇਹ ਹਾਲ ਹੈ। ਇੱਕ ਘਰ ਦਿਖਾ ਰਿਹਾ ਤੁਹਾਨੂੰ ਮੈਂ।